ਬਠਿੰਡਾ ਦੇ ਐਸਐਸਪੀ ਖੁਦ ਪਹੁੰਚੇ ਨਾਕੇ ਤੇ ਅਤੇ ਭਾਰੀ ਫੋਰਸ ਦੇ ਨਾਲ ਕੀਤੀ ਗਈ ਬਠਿੰਡਾ ਅੰਮ੍ਰਿਤਸਰ ਰੋਡ ਦੇ ਉੱਤੇ ਚੈਕਿੰਗ। ਦੱਸ ਦਈਏ ਕਿ ਆਉਣ ਵਾਲੀ ਚੌਦਾਂ ਤਰੀਕ ਨੂੰ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ, ਜਿਸ ਨੂੰ ਲੈ ਕੇ ਬਠਿੰਡਾ ਪੁਲਿਸ ਅਲਰਟ ਤੇ ਦਿਖਾਈ ਦੇ ਰਹੀ ਹੈ ਤੇ ਉਹਨਾਂ ਵੱਲੋਂ ਜਿੱਥੇ ਬੀਤੀ ਕੱਲ੍ਹ ਇੱਕ ਫਲੈਗ ਮਾਰਚ ਕੀਤਾ ਗਿਆ ਪੂਰੇ ਜ਼ਿਲ੍ਹੇ ਦੇ ਅੰਦਰ, ਉੱਥੇ ਅੱਜ ਦਿਨ ਦੇ ਟਾਈਮ ਵੇਲੇ ਐਸਪੀ ਸਿਟੀ ਦੀ ਨਿਗਰਾਨੀ ਦੇ ਵਿੱਚ ਹੋਟਲਾਂ ਦੀ ਚੈਕਿੰਗ ਕੀਤੀ ਗਈ ਅਤੇ ਸ਼ਾਮ ਦੇ ਟਾਈਮ ਬਠਿੰਡਾ ਦੇ ਐਸਐਸਪੀ ਅਵਨੀਤ ਕੌਂਡਲ ਬਠਿੰਡਾ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਪੈਂਦੇ ਪਿੰਡ ਗਿੱਲਪੱਤੀ ਵਿਖੇ ਖੁਦ ਪਹੁੰਚੇ ਅਤੇ ਭਾਰੀ ਪੁਲਿਸ ਫੋਰਸ ਦੇ ਨਾਲ ਇੱਥੇ ਨਾਕਾ ਲਗਾ ਕੇ ਨਾਕਾਬੰਦੀ ਕੀਤੀ ਗਈ। ਹਰ ਆਉਣ ਜਾਣ ਵਾਲੇ ਵਾਹਨਾਂ ਦੀ ਇਹਨਾਂ ਵੱਲੋਂ ਚੈਕਿੰਗ ਕੀਤੀ ਗਈ। ਇਸ ਨੂੰ ਦਿਖਾ ਰਹੀਆਂ ਇਹ ਸਾਰੀਆਂ ਤਸਵੀਰਾਂ ਬਠਿੰਡਾ ਅੰਮ੍ਰਿਤਸਰ ਨੈਸ਼ਨਲ ਹਾਈਵੇ ਦੀਆਂ, ਜਿੱਥੇ ਬਠਿੰਡਾ ਦੇ SSP Avneet Kondal, SP city Narendra Singh, DSP city ਦੋ ਸਰਬਜੀਤ ਸਿੰਘ ਬਰਾੜ, ਡੀਐਸਪੀ ਸਿਟੀ ਇੱਕ ਅੰਮ੍ਰਿਤਪਾਲ ਸਿੰਘ ਭਾਟੀ ਅਤੇ ਉਹਨਾਂ ਦੇ ਨਾਲ ਹੋਰ ਕਾਫੀ ਸਾਰੇ ਐਸਐਚਓ ਵੀ ਮੌਜੂਦ ਸਨ ਅਤੇ ਇੱਥੇ ਭਾਰੀ ਗਿਣਤੀ ਵਿੱਚ ਪੁਲਿਸ ਫੋਰਸ ਇੱਥੇ ਆਪਣਾ ਪੁਲਿਸ ਫੋਰਸ ਲਗਾ ਕੇ ਇੱਥੇ ਹਰ ਇੱਕ ਆਉਣ ਜਾਣ ਵਾਲੇ ਵਾਹਨਾਂ ਦੀ ਬਠਿੰਡਾ ਪੁਲਿਸ ਵੱਲੋਂ ਜਿਹੜੀ ਅੱਜ ਚੈਕਿੰਗ ਕੀਤੀ ਗਈ। ਇਸ ਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਬਠਿੰਡਾ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਪੈਂਦੇ ਪਿੰਡ ਗਿੱਲਪੱਤੀ ਦੀਆਂ, ਜਿੱਥੇ ਬਠਿੰਡਾ ਦੇ ਐਸਐਸਪੀ ਅਵਨੀਤ ਕੌਂਡਲ ਮੌਕੇ ਤੇ ਇੱਥੇ ਆਪਣੇ ਨਾਕੇ ਤੇ ਖੜੇ ਹੋਏ ਦਿਖਾਈ ਦੇ ਰਹੇ ਹਨ, ਨਾਲ ਡੀਐਸਪੀ ਗੁਰਪ੍ਰੀਤ ਉਹਨਾਂ ਦੇ ਨਾਲ ਦਿਖਾਈ ਦੇ ਰਿਹਾ ਹੈ ਅਤੇ ਇੱਥੇ ਅੱਜ ਉਹਨਾਂ ਵੱਲੋਂ ਜਿਹੜਾ ਨਾਕਾ ਲਗਾ ਕੇ ਹੈ ਆਉਣ ਵਾਲੀਆਂ ਚੋਣਾਂ ਨੂੰ ਲੈ ਕੇ, ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ ਜਾਂ ਬਲਾਕ ਸੰਮਤੀ ਦੀਆਂ ਚੋਣਾਂ ਚੌਦਾਂ ਤਰੀਕ ਨੂੰ ਹੋ ਰਹੀਆਂ, ਉਸ ਨੂੰ ਲੈ ਕੇ ਬਠਿੰਡਾ ਪੁਲਿਸ ਅਲਰਟ ਦੇ ਉੱਤੇ ਦਿਖਾਈ ਦੇ ਰਹੀ ਹੈ ਤੇ ਇਹਨਾਂ ਵੱਲੋਂ ਜਿਹੜਾ ਇੱਥੇ ਭਾਰੀ ਪੁਲਿਸ ਫੋਰਸ ਦੇ ਨਾਲ ਨਾਕਾਬੰਦੀ ਇਹਨਾਂ ਵੱਲੋਂ ਕੀਤੀ ਗਈ ਅਤੇ ਹਰ ਆਉਣ ਜਾਣ ਵਾਲੇ ਵਾਹਨਾਂ ਦੀ ਹੈ ਇੱਥੇ ਜਿਹੜੀ ਹੈ ਚੈਕਿੰਗ ਕੀਤੀ ਗਈ। ਇਸ ਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ। ਬਠਿੰਡਾ ਪੁਲਿਸ ਨੂੰ ਐਸਐਸਪੀ ਵੱਲੋਂ ਬਰੀਫ ਕੀਤਾ ਜਾ ਰਿਹਾ ਹੈ ਕਿ ਉਹਨਾਂ ਵੱਲੋਂ ਕਿਸ ਤਰ੍ਹਾਂ ਡਿਊਟੀ ਕਰਨੀ ਹੈ, ਇਹ ਸਾਰੀ ਜਾਣਕਾਰੀ ਉਹਨਾਂ ਵੱਲੋਂ ਦਿੱਤੀ ਜਾ ਰਹੀ ਹੈ। ਆਓ ਉਸ ਨੂੰ ਸੁਣਾਉਣਾ ਕੀ ਕਹਿੰਦੇ ਨੇ ਇਸ ਸੰਬੰਧੀ ਐਸਐਸਪੀ ਅਵਨੀਤ ਕੌਂਡਲ ਇਸ ਮਾਮਲੇ ਨੂੰ ਲੈ ਕੇ।
ਸੰਮਤੀ ਤੇ ਅ, ਜਿਹੜੀ ਜ਼ਿਲ੍ਹਾ ਪਰਿਸ਼ਦ ਚੋਣਾਂ ਨੂੰ
ਅ, ਜਿਹੜੇ ਜੀ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸਮਿਤੀ ਦੇ ਇਲੈਕਸ਼ਨਸ ਹੈ ਚੌਦਾਂ ਦਸੰਬਰ ਨੂੰ, ਉਹਦੇ ਲਈ ਬਠਿੰਡਾ ਪੁਲਿਸ ਦੇ ਪੂਰੇ ਪੁਖਤਾ ਇੰਤਜ਼ਾਮ ਕੀਤੇ ਗਏ ਹੈ। ਜ- ਸਾਡੀ as per requirement security norms ਦੇ ਤਹਿਤ ਅਸੀਂ ਸਾਰੀ ਡਿਪਲੋਇਮੈਂਟ ਕੀਤੀ ਹੈ। ਬਠਿੰਡਾ ਪੁਲਿਸ ਵੱਲੋਂ ਅਠਾਰਾਂ ਸੌ ਪੁਲਿਸ ਮੁਲਾਜ਼ਮਾਂ ਨੂੰ ਇਸ ਡਿਊਟੀ ਤੇ ਤੈਨਾਤ ਕੀਤਾ ਜਾ ਰਿਹਾ ਹੈ, ਜਿਹਦੇ ਚ ਸਾਡੇ ਤਿੰਨ ਐਸਪੀਜ਼ ਨੂੰ ਸੁਪਰਵਿਜ਼ਨ ਦਿੱਤੀ ਹੈ, ਉਹਨਾਂ ਦੇ ਨਾਲ ਤੇਰਾਂ ਡੀਐਸਪੀਜ਼ ਨੂੰ, ਔਰ ਜਿਹੜੇ ਸਾਡੇ ਜ਼ਿਲ੍ਹੇ ਦੇ ਸੱਠ ਹਾਈਪਰ ਸੈਂਸਿਟਿਵ ਬੂਥਸ ਔਰ ਇੱਕ ਸੌ ਪਚਾਨਵੇਂ ਸੈਂਸਿਟਿਵ ਬੂਥਸ ਹੈ, ਉਹਨਾਂ ਤੇ ਅਸੀਂ ਐਕਸਟਰਾ ਨਿਗਾਹ ਰੱਖਾਂਗੇ। ਅਸੀਂ ਆਪਣੇ ਜ਼ਿਲ੍ਹੇ 'ਚ ਛੱਬੀ ਪੈਟਰੋਲਿੰਗ ਪਾਰਟੀਆਂ ਤੈਨਾਤ ਕਰ ਰਹੇ ਤੇ ਮੈਂ ਔਰ ਮੇਰੇ ਐਸਪੀ ਸਾਰੇ ਅਸੀਂ ਰਾਉਂਡ ਤੇ ਰਵਾਂਗੇ। ਕੱਲ ਅਸੀਂ ਆਪਣੀ ਟੀਮਾਂ ਡਿਸਪੈਚ ਪੂਰਾ ਬਰੀਫ ਕਰਕੇ ਕਰਾਂਗੇ ਕਿ ਮਾਨਯੋਗ ਸਟੇਟ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਨੂੰ ਪੂਰਾ ਇਨ ਬਿਨ ਉਹਦੀ ਪਾਲਣਾ ਕਰਨੀ ਹੈ। ਔਰ ਸਾਰੇ ਵੋਟਰਸ ਨੂੰ ਮੈਂ ਅਪੀਲ ਕਰਨਾ ਚਾਹਾਂਗੀ ਕਿ ਤੁਸੀਂ ਅ, ਜ਼ਰੂਰ ਇਹਨਾਂ ਵੋਟਾਂ ਬਾਹਰ ਆ ਕੇ ਆਪਣੀ ਵੋਟ, ਕੀਮਤੀ ਵੋਟ ਪਾਓ, because it is your right as well as duty.
ਪਰ ਸੈਂਸਿਟਿਵ ਏਰੀਆ ਕਿਹੜੇ ਕਿਹੜੇ ਕਿੰਨੇ ਤੋਂ ਬੂਥ ਹੈ?
ਜੀ, ਅ, ਇੱਥੇ ਚਾਰ ਰੈਵਨਿਊ ਡਿਵੀਜ਼ਨਸ ਹੈਗੀ, ਉਹਨਾਂ 'ਚ ਵੱਖ-ਵੱਖ ਏਰੀਆ ਕੋਈ ਪੁਰਾਣੀ ਹਿਸਟਰੀ ਜਾਂ ਕੋਈ ਕਰੰਟ ਕੰਡੀਸ਼ਨਸ ਕਰਕੇ ਡਿਸਾਈਡ ਕੀਤਾ ਜਾਂਦਾ ਹੈ। ਉਹ ਮਤਲਬ ਕਾਫੀ ਲੰਬੀ ਲਿਸਟ ਹੈ, ਬਟ ਅਸੀਂ ਉੱਥੇ ਪਿਛਲੇ ਦੋ ਦਿਨਾਂ ਤੋਂ ਹੀ ਫਲੈਗ ਮਾਰਚਸ ਕਰ ਰਹੇ ਆ, ਪੈਟਰੋਲਿੰਗ ਕਰ ਰਹੇ ਆ। ਅੱਜ ਵੀ ਸਾਡੇ ਅਫਸਰ ਵੱਖ-ਵੱਖ ਸੈਂਸਿਟਿਵ ਬੂਥਸ ਤੇ ਆਪ ਜਾ ਕੇ ਚੈਕਿੰਗ ਕਰ ਰਹੇ। ਸੋ ਮੈਂ ਕੋਈ ਪਿਨ ਪੁਆਇੰਟ ਨਹੀਂ ਕਰਨਾ ਚਾਹਾਂਗੀ, ਪਰ ਜੋ ਹੈ ਉਹਦੇ 'ਚ ਅਸੀਂ ਐਜ਼ ਪਰ ਨੋਰਮਸ ਡਿਪਲੋਇਮੈਂਟ ਕਰ ਰਹੇ ਹਾਂ।
ਇੰਟਰਸਟੇਟ ਵੀ ਨਾਕਾਬੰਦੀ ਲੱਗੀ ਕੋਈ?
ਇੰਟਰਸਟੇਟ ਜੀ ਸਾਡੇ ਸਰਾਊਂਡਿੰਗ ਜਿਹੜੇ ਐਡਜੋਇਨਿੰਗ ਸਟੇਟਸ, ਹਰਿਆਣਾ ਦੇ ਜਿਹੜੇ ਸਿਰਸਾ ਔਰ ਡੱਬਵਾਲੀ ਹੈ, ਉਹਨਾਂ ਦੇ ਜ਼ਿਲ੍ਹਿਆਂ ਵੱਲੋਂ ਅ, ਨਾਕਾਬੰਦੀ ਕੀਤੀ ਜਾ ਰਹੀ ਹੈ।